ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ ਵੀ ਸਾਰਿਆਂ ਨੂੰ। ਹੁਣ ਤੁਹਾਨੂੰ ਦੱਸਣ ਜਾ ਰਿਹਾ ਜਿਵੇਂ ਕਿ ਪਾਕਿਸਤਾਨ ਦੇ ਵਿੱਚੋਂ ਕਈ ਜਗ੍ਹਾ ਤੇ ਇਸ ਭਾਰਤ ਦੇ ਵਿੱਚ ਅਟੈਕ ਹੋਇਆ, ਕਿਉਂਕਿ ਜਿਹੜਾ ਪਹਿਲਗਾਮ ਦਾ ਬਦਲਾ ਸਾਡੇ ਆਰਮੀ ਦੇ ਨੌਜਵਾਨਾਂ ਨੇ ਲਿਆ ਸੀ, ਕਿਉਂਕਿ ਸਾਡੇ ਬੇਕਸੂਰ ਮਾਰੇ ਗਏ ਸੀ। ਤਾਂ ਹੁਣ ਬਈ ਕਹਿਣ ਦਾ ਮਤਲਬ ਪਾਕਿਸਤਾਨ ਨੇ ਵੀ ਕਈ ਜਗ੍ਹਾ ਤੇ ਸਾਡੇ ਪੰਜਾਬ ਦੇ ਵਿੱਚ ਦੱਸਿਆ ਜਾਂਦਾ ਵੀ ਪੰਦਰਾਂ ਸੋਲਾਂ ਜਗ੍ਹਾ ਤੇ ਇਹਨਾਂ ਨੇ ਅਟੈਕ ਕੀਤਾ, ਜਿੱਥੇ ਕਿ ਸਾਡੇ ਆਰਮੀ ਦੇ ਨੌਜਵਾਨਾਂ ਨੇ ਕਈ ਮਿਸਾਈਲਾਂ ਜਿਹੜੀਆਂ ਕਿ ਥੱਲੇ ਸਿੱਟੀਆਂ। ਜਿਵੇਂ ਆਪਾਂ ਗੱਲ ਕਰੀਏ ਹੁਣ ਕਈ ਪਿੰਡਾਂ ਦੀ, ਜਿਵੇਂ ਕਿ ਜੇ ਗੱਲ ਕਰੀਏ ਸ਼ਹਿਰਾਂ ਦੀ, ਜਿਵੇਂ ਚੰਡੀਗੜ੍ਹ ਤੇ ਜੋ ਪਠਾਨਕੋਟ ਤੇ ਇੱਕ ਪਿੰਡ ਜੇਠੂਵਾਲ ਤੇ ਇੱਕ ਬਠਿੰਡੇ ਦੇ ਨਾਲ ਇੱਕ ਪਿੰਡ ਲੱਗਦਾ ਜੋ, ਤੇ ਕਈ ਜਗ੍ਹਾ ਦੇ ਵਿੱਚ ਇਹਨਾਂ ਨੇ ਆਪਣੇ ਬੰਨਿਓ ਯਾਨੀ ਕਿ ਪੰਜਾਬ ਦੇ ਵਿੱਚ ਇਹ ਹਰਕਤ ਕੀਤੀ ਆ ਪਾਕਿਸਤਾਨ ਨੇ। ਤਾਂ ਪਹਿਲਾਂ ਤੁਹਾਨੂੰ ਵੀਡੀਓ ਸੁਣਾ ਦਈਏ, ਇਹ ਬਾਅਦ ਦੇ ਵਿੱਚ ਕਰਾਂਗੇ ਵਿਚਾਰ ਸਾਂਝੇ। ਸੁਣੋ ਵੀਡੀਓ।
ਜਿਹੜਾ ਜਿਹੜਾ ਅੰਮ੍ਰਿਤਸਰ ਦਿਹਾਤੀ ਪੁਲਿਸ ਹੈ ਉਸ ਵੱਲੋਂ ਖਾਲੀ ਕਰਾ ਦਿੱਤਾ ਗਿਆ ਹੈ ਤੇ ਲੋਕਾਂ ਨੂੰ ਹੱਥ ਜੋੜ ਕੇ ਇਹੀ ਅਪੀਲ ਕੀਤੀ ਜਾ ਰਹੀ ਹੈ ਕਿ ਤੁਸੀਂ ਇਹ ਇਲਾਕਾ ਜਿਹੜਾ ਉਹ ਜ਼ਰੂਰ ਖਾਲੀ ਕਰ ਦਿਓ, ਕਿਉਂਕਿ ਇਸ ਦੀ ਜਿਹੜੀ ਸ਼ਮਤਾ ਹੈ ਉਹ ਬਹੁਤ ਭਿਆਨਕ ਹੈ। ਇਸ ਨੂੰ ਡਿਫਿਊਜ਼ ਕਰਨਾ ਹੈ, ਇਸ ਨੂੰ ਡਿਸਟਰੋਏ ਕਰਨਾ ਹੈ। ਇਸ ਕਰਕੇ ਜਿਹੜਾ ਇਲਾਕਾ ਹੈ ਉਸ ਨੂੰ ਖਾਲੀ ਕਰਵਾਉਣ ਦੀਆਂ ਹਦਾਇਤਾਂ ਵਾਰ-ਵਾਰ ਅਨਾਉਂਸਮੈਂਟ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਕਿਸੇ ਨੂੰ ਵੀ ਅੱਗੇ ਜਾਣ ਦੀ ਇਜਾਜ਼ਤ ਜਿਹੜੀ ਹੈ ਉਹ ਨਹੀਂ ਦਿੱਤੀ ਜਾ ਰਹੀ। ਸੋ ਵੱਡੀ ਗੱਲ ਹੈ ਕਿ ਤੁਸੀਂ ਦੇਖਿਆ ਹੋਣਾ ਕਿ ਰਾਤ ਨੂੰ ਜਿਹੜਾ ਇੱਕ ਅਸੀਂ ਦੇਖ ਰਹੇ ਸੀਗੇ ਕਿ ਰਾਤ ਨੂੰ ਕੁਝ ਅੰਮ੍ਰਿਤਸਰ ਦੇ ਨੇੜਲੇ ਇਲਾਕਿਆਂ ਦੇ ਵਿੱਚ ਭਾਰੀ ਬਲਾਸਟ ਦੀਆਂ ਜਿਹੜੀਆਂ ਨੇ ਉਹ ਘਟਨਾਵਾਂ ਜਾਂ ਉਹ ਆਵਾਜ਼ਾਂ ਸੁਣਨ ਨੂੰ ਮਿਲੀਆਂ ਸੀਗੀਆਂ, ਜਿਸ ਤੋਂ ਬਾਅਦ ਪ੍ਰਸ਼ਾਸਨ ਨੇ ਇਸ ਨੂੰ ਮੌਕ ਡਰਿਲ ਦੱਸਿਆ ਸੀਗਾ। ਪਰ ਹੁਣ ਡਿਫੈਂਸ ਨੇ ਇਹ ਕਬੂਲ ਕੀਤਾ ਕਿ ਪਾਕਿਸਤਾਨ ਨੇ ਇਹ ਮਿਜ਼ਾਈਲਾਂ ਦਾਗੀਆਂ ਸੀਗੀਆਂ, ਡਰੋਨ ਜ਼ਰੀਏ ਦਾਗੀਆਂ ਸੀਗੀਆਂ। ਤੇ ਇਲਾਕੇ ਕਿਹੜੇ-ਕਿਹੜੇ ਸੀਗੇ? ਦੇਖੋ, ਏਅਰ ਮਿਲਟਰੀ ਦੀ ਗੱਲ ਕੀਤੀ ਜਾਵੇ, ਜਿਹੜੇ ਮਿਲਟਰੀ ਦੇ ਆਰਮੀ ਦੇ ਜਿਹੜੇ ਬੇਸ ਸੀਗੇ ਉਹਨਾਂ ਨੂੰ ਨਿਸ਼ਾਨਾ ਬਣਾਇਆ ਜਾਣਾ ਸੀਗਾ। ਸੋ ਪੂਰੇ ਭਾਰਤ ਦੇ ਪੱਛਮੀ ਅਤੇ ਉਸ ਜਿਹੜੇ ਵੱਡੀ ਗੱਲ ਹੈ ਪੱਛਮੀ ਅਤੇ ਜਿਹੜੇ ਉੱਤਰੀ ਖੇਤਰ ਨੇ ਜਿੱਥੇ ਏਅਰ ਬੇਸ ਬਣੇ ਹੋਏ ਨੇ ਆਰਮੀ ਦੇ, ਉਹਨਾਂ ਨੂੰ ਨਿਸ਼ਾਨਾ ਬਣਾਇਆ ਜਾਣਾ ਸੀਗਾ। ਇਸੇ ਨੂੰ ਲੈ ਕੇ ਤੁਸੀਂ ਦੇਖੋ ਕਿ ਇਹ ਜਿਹੜਾ ਡਿਫਿਊਜ਼ ਕੀਤਾ ਗਿਆ ਇਹ ਵੱਡੇ ਪੱਧਰ ਦੇ ਉੱਤੇ। ਇੱਧਰ ਤੁਸੀਂ ਦੇਖੋ ਮੀਡੀਆ ਪੂਰਾ ਮੌਜੂਦ ਹੈ, ਸਾਰਿਆਂ ਨੂੰ ਹੀ ਪੰਜ ਸੌ ਮੀਟਰ ਦੇ ਦਾਇਰੇ ਤੋਂ ਪਿੱਛੇ ਕਰ ਦਿੱਤਾ ਗਿਆ ਹੈ, ਕਿਉਂਕਿ ਜਿਹੜੀ ਉਹ ਮਿਜ਼ਾਈਲ ਪਈ ਹੋਈ ਹੈ ਮੱਖਣਵਿੰਡੀ ਪਿੰਡ ਦੇ ਵਿੱਚ ਇਹ ਹੱਲੇ ਜਿੰਦਾ ਹੈ, ਯਾਨੀ ਕਿ ਇਹ ਚੱਲ ਸਕਦੀ ਹੈ। ਤਾਂ ਏਅਰ ਫੋਰਸ ਦੀਆਂ ਟੀਮਾਂ ਇੱਥੇ ਪਹੁੰਚੀਆਂ ਹੋਈਆਂ ਨੇ। ਇਲਾਕੇ ਇੱਕ ਵਾਰ ਫੇਰ ਦੱਸ ਦਈਏ ਕਿ ਕਿਹੜੇ-ਕਿਹੜੇ ਇਲਾਕਿਆਂ ਨੂੰ ਜਿਹੜਾ ਹੈ ਉਹ ਨਿਸ਼ਾਨਾ ਬਣਾਇਆ ਜਾਣਾ ਸੀਗਾ। ਵੱਡੀ ਗੱਲ ਹੈ ਕਿ ਅਵੰਤੀਪੁਰਾ ਦੀ ਅਸੀਂ ਗੱਲ ਕਰ ਰਹੇ ਸੀਗੇ, ਸ੍ਰੀਨਗਰ ਦੀ ਗੱਲ ਕਰ ਰਹੇ ਸੀਗੇ, ਜੰਮੂ, ਪਠਾਨਕੋਟ, ਅੰਮ੍ਰਿਤਸਰ, ਕਪੂਰਥਲਾ, ਜਲੰਧਰ, ਲੁਧਿਆਣਾ, ਆਦਮਪੁਰ। ਵੱਡੀ ਗੱਲ ਹੈ ਕਿ ਆਦਮਪੁਰ ਕੀ ਹੈ, ਤੁਹਾਨੂੰ ਯਾਦ ਹੋਏਗਾ ਕਿ ਜਲੰਧਰ ਤੋਂ ਅੱਗੇ ਆਦਮਪੁਰ ਹੈ, ਤਾਂ ਸਭ ਤੋਂ ਵੱਧ ਵਿਸਫੋਟਕ।
ਹਾਂਜੀ, ਜਿਵੇਂ ਕਿ ਹੁਣ ਪੰਜਾਬ ਦੇ ਕਈ ਜਗ੍ਹਾ ਦੇ ਉੱਤੇ ਜੋ ਕਿ ਪਾਕਿਸਤਾਨ ਨੇ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆਉਂਦਾ, ਕਿਉਂਕਿ ਜੇ ਗੱਲ ਕਰੀਏ ਸਾਡੇ ਭਾਰਤ ਦੀ ਤੇ ਜੇ ਇੱਧਰੋਂ ਸਾਡੇ ਆਰਮੀ ਦੇ ਨੌਜਵਾਨ ਜੇ ਉਧਰਲੇ ਪਾਕਿਸਤਾਨ ਦੇ ਵਿੱਚ ਇਸ ਲੋਟ ਛੱਡਣ ਲੱਗੇ ਮਿਸਾਲਾਂ, ਕਿਉਂਕਿ ਜੇ ਗੱਲ ਕਰੀਏ ਇਹਨਾਂ ਦੇ ਜਿਵੇਂ ਅੱਤਵਾਦੀਆਂ ਦੇ ਨੌ ਅੱਡੇ ਤਬਾਹ ਕੀਤੇ ਆ, ਕਿ ਨਾ ਕਿ ਕੋਈ ਇਹਨਾਂ ਦੇ ਪਾਕਿਸਤਾਨ ਕੋਈ ਆਮ ਨਾਗਰਿਕ ਤੇ ਕਿਸੇ ਤੇ ਕੋਈ ਆਪਣੇ ਬੰਨਿਓ ਕੋਈ ਮਿਸਾਲ ਨਹੀਂ ਸੁੱਟੀ ਗਈ। ਤੇ ਜੇ ਗੱਲ ਕਰੀਏ ਹੁਣ ਇਹਨਾਂ ਦੇ ਜਿਹੜੇ ਪਾਕਿਸਤਾਨਾਂ ਦੇ ਨੌ ਅੱਡੇ ਸੀਗੇ, ਤਾਂ ਇਹਨਾਂ ਦੇ ਅੱਡਿਆਂ ਨੂੰ ਟਾਰਗੇਟ ਕੀਤਾ ਗਿਆ ਸਾਡੇ ਭਾਰਤ ਦੇ ਜਿਹੜੇ ਆਰਮੀ ਦੇ ਨੌਜਵਾਨਾਂ ਨੇ, ਕਿਉਂਕਿ ਜਿਹੜੇ ਛੱਬੀ ਸਾਡੇ ਪੰਜਾਬੀ ਮਾਰੇ ਗਏ ਆ ਬੇਕਸੂਰ, ਉਹਨਾਂ ਦਾ ਬਦਲਾ ਲੈਤਾ ਗਿਆ। ਤੇ ਜੇ ਕਰੀਏ ਇਹ ਕਾਇਰ ਦੇਸ਼ ਦੀ ਗੱਲ, ਤਾਂ ਕਿਉਂਕਿ ਇਹ ਹੁਣ ਸਾਡੇ ਪੰਜਾਬ ਦੇ ਵਿੱਚ ਇੱਕ ਜਿਵੇਂ ਹਰ ਵਾਰ ਨਿਹੱਥੇ ਲੋਕਾਂ ਤੇ ਵਾਰ ਕਰਦੇ ਆ, ਤੇ ਜਿਵੇਂ ਹੁਣ ਟਾਰਗੇਟ ਕਰਦੇ ਸੀ ਪੰਜਾਬ ਦੇ ਵਿੱਚ ਭਾਰਤ ਦੇ ਕਈ ਪਿੰਡਾਂ ਦੇ ਸ਼ਹਿਰਾਂ ਲੋਕਾਂ ਨੂੰ ਵੀ ਰਾਤ ਨੂੰ ਅਸੀਂ ਵੀ ਸਾਡੇ ਜਿਵੇਂ ਆਰਮੀ ਦੇ ਭਾਰਤ ਦੇ ਆਰਮੀ ਦੇ ਨੌਜਵਾਨਾਂ ਨੇ ਕਰਿਆ ਵੀ ਅਸੀਂ ਵੀ ਉਵੇਂ ਹੀ ਕਰਾਂਗੇ। ਪਰ ਇਹਨਾਂ ਨੂੰ ਇਹ ਨਹੀਂ ਪਤਾ ਵੀ ਸਾਡੇ ਜੋ ਪਾਵਰਫੁਲ ਦੇਸ਼ ਆ ਸਾਡਾ ਆਰਮੀ ਦੇ ਨੌਜਵਾਨ, ਕਿਉਂਕਿ ਬਈ ਉਹਨਾਂ ਨੇ ਹਵਾ ਦੇ ਵਿੱਚ ਹੀ ਜਦੋਂ ਕਿ ਇਹ ਡਿੱਗਣ ਲੱਗੀਆਂ ਮਿਸਾਲਾਂ ਤਾਂ ਉਹ ਉੱਤੇ ਹੀ, ਕਈ ਤਾਂ ਉੱਤੇ ਹੀ ਫਟ ਗਈਆਂ, ਕਈ ਡਿੱਗੀਆਂ ਗਈਆਂ ਤੇ ਕਈ ਜਗ੍ਹਾ ਨੁਕਸਾਨ ਵੀ ਹੋਇਆ ਥੋੜ੍ਹਾ ਬਹੁਤਾ। ਤੇ ਜੇ ਗੱਲ ਕਰੀਏ ਆਪਾਂ ਇਹਨਾਂ ਦੇ ਹੁਣ ਕਈ ਜਗ੍ਹਾ ਤੇ ਨੌ ਜਿਹੜੇ ਅੱਤਵਾਦੀਆਂ ਦੇ ਅੱਡੇ ਉਡਾਏ ਆ ਸਾਡੇ ਆਰਮੀ ਦੇ ਨੌਜਵਾਨਾਂ ਨੇ, ਤਾਂ ਦਿਲੋਂ ਸਲੂਟ ਆ ਬਾਈ ਸਾਡੇ ਆਰਮੀ ਦੇ ਨੌਜਵਾਨਾਂ ਨੂੰ। ਤੇ ਹੁਣ ਗੱਲ ਕਰੀਏ ਜੇ ਆਪਾਂ ਲੜਾਈ ਦੀ ਵੀ ਜੰਗ ਲੱਗ ਸਕਦੀ ਹੈ ਜਾਂ ਨਹੀਂ ਲੱਗ ਸਕਦੀ, ਕਿਉਂਕਿ ਇਦੋਂ ਪਹਿਲਾਂ ਕਈ ਜੰਗਾਂ ਲੱਗੀਆਂ, ਉੱਨੀ ਸੌ ਪੈਂਹਠ, ਉੱਨੀ ਸੌ ਬਾਹਠ, ਉੱਨੀ ਸੌ ਇਕਹੱਤਰ, ਕਈ ਜਾਨਾਂ ਵੀ ਚਲੀਆਂ ਗਈਆਂ। ਤਾਂ ਉਹ ਕਤਲ, ਜੇ ਗੱਲ ਕਰੀਏ ਕਤਲੇਆਮ ਵੀ ਹੋਇਆਗਾ। ਤੇ ਜੇ ਗੱਲ ਕਰੀਏ ਹੁਣ ਛੋਟੇ ਛੋਟੇ ਬੱਚੇ ਬੇਕਸੂਰ ਮਾਰੇ ਜਾਂਦੇ ਆ, ਤਾਂ ਕਈ ਵਾਰ ਇਹ ਅੱਤਵਾਦੀਆਂ ਨੇ ਸਾਡੇ ਪੰਜਾਬ ਦੇ ਵਿੱਚ, ਜਿਵੇਂ ਮੈਂ ਹਰ ਵੀਡੀਓ 'ਚ ਗੱਲ ਕਰਦਾ ਹੁੰਦਾ, ਮੁੰਬਈ ਦੇ ਵਿੱਚ ਢਾਈ ਸੌ ਬੱਚੇ, ਬਜ਼ੁਰਗ, ਬੀਬੀਆਂ, ਭੈਣਾਂ ਸਾਰਿਆਂ ਨੂੰ ਮਾਰ ਦਿੱਤਾ ਗਿਆ ਸੀ। ਤਾਂ ਇਹ ਨਿਹੱਥੇ ਲੋਕਾਂ ਦੇ ਵਾਰ ਕਰਦੇ, ਇੱਕ ਕਾਇਰ ਦੇਸ਼ ਆ, ਹਰ ਵੀਡੀਓ 'ਚ ਕਹਿਣਾ ਹੁੰਦਾ। ਤਾਂ ਮੈਂ ਤੁਹਾਨੂੰ ਇਹੀ ਕਹਿਣਾ ਚਾਹੁੰਦਾ ਗਾ, ਕਿਉਂਕਿ ਬਈ ਪੰਜਾਬ ਦੇ ਪ੍ਰਤੀ ਆਪਣਾ ਚੈਨਲ ਆ, ਪੰਜਾਬ ਦੇ ਪ੍ਰਤੀ ਆਪਾਂ ਗੱਲਬਾਤ ਕਰਦੇ ਹਾਂ, ਕਿਉਂਕਿ ਜਿਹੜੀਆਂ ਅੱਜ ਦੀਆਂ ਵੀਡੀਓ ਜਿਹੜੀਆਂ ਕਿ ਪਾਕਿਸਤਾਨ ਦੇ ਵਿੱਚੋਂ ਕਈ ਜਗ੍ਹਾ ਤੇ ਅਟੈਕ ਹੋਇਆ ਪੰਜਾਬ ਦੇ ਵਿੱਚ, ਕਿਉਂਕਿ ਆਪਣੇ ਕਈ ਲੋਕਾਂ ਨੂੰ ਤਾਂ ਇਹ ਹੋ ਗਿਆ ਵੀ ਆਪਣੇ ਜਿਹੜਾ ਸਾਡੇ ਆਰਮੀ ਦੇ ਨੌਜਵਾਨਾਂ ਨੇ ਉਧਰ ਅਟੈਕ ਕੀਤਾ, ਪਰ ਇਹਨਾਂ ਨੇ ਜਿਵੇਂ ਕਹਿ ਦਈਏ ਆਪਾਂ ਚੋਰੀਓਂ ਆਪਣੇ ਜਾਨ 'ਚ ਵੀ ਰਾਤ ਨੂੰ ਇਹਨਾਂ ਨੇ ਵੀ ਵਾਰ ਕੀਤਾ, ਕਈ ਜਗ੍ਹਾ ਦੇ ਉੱਤੇ ਇਹਨਾਂ ਨੇ ਮਿਸਾਲਾਂ ਡੇਗੀਆਂ ਗਈਆਂ, ਪਰ ਆਪਣੇ ਮਿਸ਼ਨ ਦੇ ਵਿੱਚ ਕਾਮਯਾਬ ਨਹੀਂ ਹੋਏ, ਕਿਉਂਕਿ ਸਾਡੇ ਆਰਮੀ ਦੇ ਨੌਜਵਾਨਾਂ ਨੂੰ ਇਹਨਾਂ ਨੂੰ ਉਲਟਾ ਇੱਕ ਅੱਗੋਂ ਅੰਜਾਮ ਦਿੱਤਾ। ਜਿਹੜੀਆਂ ਉੱਤੇ ਹੀ ਆਉਂਦੀਆਂ ਸੀ ਮਿਸਾਲਾਂ, ਉੱਤੇ ਹੀ ਕਹਿੰਦਾ ਤਹਿਸ ਨਹਿਸ ਕਰ ਦਿੱਤੀਆਂ ਗਈਆਂ ਤੇ ਕਈ ਜਗ੍ਹਾ ਤੇ ਕਈ ਸ਼ਹਿਰਾਂ 'ਚ ਪਿੰਡਾਂ 'ਚ ਡਿੱਗੀਆਂ ਗਈਆਂ। ਵੀ ਕਈ ਜਗ੍ਹਾ ਤੇ ਜੇ ਗੱਲ ਕਰੀਏ ਹੁਣ ਇੱਕ ਬਠਿੰਡਾ ਦੇ ਨਾਲ ਇੱਕ ਪਿੰਡ ਲੱਗਦਾ ਅਕਲੀਆ, ਅਕਲੀਆ ਪਿੰਡ, ਉੱਥੇ ਇੱਕ ਮਜ਼ਦੂਰ ਦੀ ਜੋ ਕਿ ਮੰਡੀ ਦੇ ਵਿੱਚ ਕੰਮ ਕਰਦਾ ਸੀ, ਉੱਥੇ ਦੱਸਿਆ ਗਿਆ ਕਿ ਉਹਦੀ ਮੌਤ ਵੀ ਹੋਈ ਆ। ਤਾਂ ਕਈ ਜਗ੍ਹਾ ਤੇ ਥੋੜ੍ਹਾ ਬਹੁਤਾ ਨੁਕਸਾਨ ਵੀ ਹੋਇਆ, ਕਈ ਜਾਨਾਂ ਵੀ ਚਲੀਆਂ ਗਈਆਂ। ਜਦੋਂ ਹੁਣ ਯੁੱਧ ਲੱਗ ਗਿਆ ਤਾਂ ਇਹ ਆਪਣੇ ਜੋ ਸਾਡੇ ਆਰਮੀ ਦੇ ਨੌਜਵਾਨਾਂ ਨੇ ਤਾਂ ਇਹਨਾਂ ਦੇ ਅੱਡਿਆਂ ਨੂੰ ਟਾਰਗੇਟ ਕੀਤਾ ਸੀ, ਨਾ ਕਿ ਕੋਈ ਆਮ ਨਾਗਰਿਕ ਤੇ ਕਿਸੇ ਤੇ ਕੋਈ ਆਪਣੇ ਬੰਨਿਓ ਵਾਧਾ ਨਹੀਂ ਕਰਿਆ। ਪਰ ਪਾਕਿਸਤਾਨ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆ ਰਿਹਾ।
ਭਾਰਤ ਦਾ ਆਰਮੀ ਦੇ ਨੌਜਵਾਨ ਇੱਕ ਤੇ ਉਹਨਾਂ ਦਾ ਸੌ, ਸਾਡਾ ਇੱਕ ਸੌ ਦੇ ਬਰਾਬਰ ਹੋਊ ਉਹਨਾਂ ਦੇ। ਤਾਂ ਕਹਿਣ ਦਾ ਮਤਲਬ ਸਾਡਾ ਭਾਰਤ ਉਹਨਾਂ ਤੇ ਭਾਰੀ ਪੈ ਜਾਣਾਗਾ। ਜੇ ਆਪਣੀ ਔਕਾਤ 'ਚ ਰਹਿਣ ਤਾਂ ਠੀਕ ਹੈ, ਚੰਗੀ ਗੱਲ ਆ, ਤਾਂ ਨਹੀਂ ਤਾਂ ਫਿਰ ਸਾਡਾ ਭਾਰਤ ਅੰਜਾਮ ਦੇਣ ਲੱਗਿਆ ਥੋੜ੍ਹਾ ਟਾਈਮ ਹੀ ਲਾਊਗਾ। ਚਲੋ ਜੀ, ਖਾਸ ਕਰਕੇ ਆਪਣੀਆਂ ਪੰਜਾਬ ਦੇ ਪ੍ਰਤੀ ਆਪਣਾ ਚੈਨਲ ਜਿੱਥੇ ਤੱਕ ਵੀਡੀਓ ਜਾਂਦੀ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਹੁੰਚਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ।